ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਪਾਤਸ਼ਾਹ ਜੀ ਦੇ ਗਉੜੀ ਦੀ ਵਾਰ ਗਉੜੀ ਰਾਗ ਵਿੱਚ ਧਾਰਨ ਕੀਤੀ ਹੋਈ ਵਾਰ ਦੇ ਪਾਤਸ਼ਾਹ ਜੀ ਦੇ ਅੱਜ ਤੀਹਵੇਂ ਸ਼ਲੋਕ ਆਰੰਭ ਹੁੰਦੇ ਹਨ। ਇਹ ਸ਼ਲੋਕ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਹਨ। ਤਿੰਨ ਸੌ ਪੰਦਰਾਂ ਤੇ ਸੋਲਾਂ ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਈਮਾਨ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਤਪਾ ਨਾ ਹੋਵੈ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੇ ਜਜਮਾਲਿਆ। ਅੱਗੋਂ ਦੇ ਸਦਿਆ ਸਤੇ ਦੀ ਭਿਖਿਆ ਲੈ, ਨਹੀਂ ਪਿੱਛੋਂ ਦੇ ਪਛਤਾਏ ਕੈ ਆਣ ਤਪੇ ਪੁੱਤ ਵਿੱਚ ਬਹਾਲਿਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਜੀ ਮਹਾਰਾਜ ਇਸ ਸ਼ਲੋਕ ਦੇ ਵਿੱਚ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਉਸ ਤਪੇ ਬਾਰੇ, ਲੋਭੀ ਤਪਾ ਜਿਹਦਾ ਇਤਿਹਾਸ ਦੇ ਵਿੱਚ ਸਾਖੀ ਵੀ ਹੁੰਦੀ ਆ, ਨਾਮ ਦਾ ਹੈ, ਜਿਹਨੇ ਮਹਾਰਾਜ ਦੇ ਨਾਲ ਵੱਡੀ ਈਰਖਾ ਕਮਾਈ। ਬਾਹਰੋਂ ਤਪਸੀ ਕਹਾਉਂਦਾ ਸੀ, ਮੈਂ ਤਪਾ ਹਾਂ, ਭਗਤ ਹਾਂ ਪਰਮੇਸ਼ਰ ਦਾ, ਪਰ ਅੰਦਰੋਂ ਪਾਪੀ ਸੀ, ਲੋਭੀ ਸੀ। ਉਹਦੇ ਬਾਰੇ ਮਹਾਰਾਜ ਜੀ ਵਰਣਨ ਕਰਦੇ ਹੋਏ ਇਸ ਸ਼ਲੋਕ ਦੇ ਵਿੱਚ ਬਚਨ ਕਰਦੇ ਹਨ, ਦੱਸਣਾ ਕਰਦੇ ਹਨ, ਤਪਾ ਨਾ ਹੋਵੇ ਅੰਦਰੋਂ ਲੋਭੀ। ਮਹਾਰਾਜ ਜੀ ਕਹਿੰਦੇ ਬਾਹਰੋਂ ਦੁਨੀਆ ਦੇ ਵਿੱਚ ਤਪਾ ਅਖਵਾਉਣ ਵਾਲਾ ਇਹ ਪ੍ਰਾਨੀ, ਇਹ ਮਨੁੱਖ, ਮਹਾਰਾਜ ਜੀ ਕਹਿੰਦੇ ਅੰਦਰੋਂ ਲੋਭ ਦੇ ਨਾਲ, ਮਾਇਆ ਦੇ ਲੋਭ ਨਾਲ ਭਰਿਆ ਪਿਆ ਹੈ।
ਤਪਾ ਨਾ ਹੋਵੇ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੇ ਜਜਮਾਲਿਆ। ਮਹਾਰਾਜ ਜੀ ਕਹਿੰਦੇ ਬਾਹਰੋਂ ਦੁਨੀਆ ਦੇ ਵਿੱਚ ਪਿੰਡ ਦੇ ਸਾਹਮਣੇ, ਭਲੇ ਪੁਰਸ਼ਾਂ ਦੇ ਸਾਹਮਣੇ ਮਹਾਰਾਜ ਜੀ ਕਹਿੰਦੇ ਤਪਸੀ ਖਵਾਂਦਾ ਕਿ ਮੈਂ ਤਪਾ ਵਾਂ, ਤਪ ਕਰਦਾ ਵਾਂ। ਤਪ ਕਰਨ ਵਾਲੇ ਨੂੰ ਤਪਾ ਕਹਿੰਦੇ ਹਨ ਕਿ ਮੇਰਾ ਬਹੁਤ ਵੱਡਾ ਤਪ ਹੈ ਭਗਤੀ ਦਾ। ਪਰ ਮਹਾਰਾਜ ਜੀ ਕਹਿੰਦੇ ਤਪਾ ਜਿਹੜਾ ਬਾਹਰੋਂ ਤਾਂ ਤਪਾ ਖਵਾਂਦਾ, ਅੰਦਰੋਂ ਲੋਭੀ ਲੋਭੀ ਹੈ। ਲੋਭ ਦੇ ਨਾਲ ਮਹਾਰਾਜ ਜੀ ਕਹਿੰਦੇ ਇਹਦੀ ਆਤਮਾ ਲਿਬੜੀ ਪਈ ਹੈ, ਲੋਭ ਦੇ ਨਾਲ ਲਿਬੜਿਆ ਪਿਆ ਹੈ। ਅੱਗੋਂ ਦੇ ਸੱਦਿਆ ਸਤੇ ਦੀ ਭਿਖਿਆ ਲਏ ਨਾਹੀ, ਪਿੱਛੋਂ ਦੇ ਪਛਤਾਏ। ਪਛਤਾਏ ਕੇ ਆਣ ਤਪੇ ਪੁੱਤ ਵਿੱਚ ਬਹਾਲਿਆ। ਮਹਾਰਾਜ ਜੀ ਕਹਿੰਦੇ ਸਾਹਮਣੇ ਤਾਂ ਭਿੱਖਿਆ ਨਹੀਂ ਲੈਂਦਾ, ਇਹ ਤਪਾ ਸੀ ਨਾ ਜਿਹੜਾ। ਸਤਿਗੁਰੂ ਜੀ ਕਹਿੰਦੇ ਸਾਹਮਣੇ ਤਾਂ ਲੋਕਾਂ ਨੂੰ ਵਿਖਾਵਾ ਕਰਦਾ ਹੈ, ਇਹ ਭਿੱਖਿਆ ਦਾ ਧਨ ਲੈਂਦਾ ਨਹੀਂ। ਤੇ ਮਹਾਰਾਜ ਜੀ ਕਹਿੰਦੇ ਪਿੱਛੋਂ ਚੋਰੀ ਆਪਣੇ ਪੁੱਤਰ ਨੂੰ ਉਸੇ ਪੰਗਤ ਵਿੱਚ ਲਿਆ ਕੇ ਬਿਠਾ ਦਿੰਦਾ। ਪਹਿਲੋਂ ਦੁਨੀਆ ਦੇ ਸਾਹਮਣੇ, ਪਿੰਡ ਦੇ ਸਾਹਮਣੇ, ਸਿਆਣੇ ਪੁਰਸ਼ਾਂ ਦੇ ਸਾਹਮਣੇ, ਮੋਹਰੀ ਪੁਰਸ਼ਾਂ ਦੇ ਸਾਹਮਣੇ ਕਹਿੰਦਾ ਕਿ ਮੈਂ ਭਿੱਖਿਆ ਨਹੀਂ ਲੈਂਦਾ, ਮੈਂ ਦਾਨ ਨਹੀਂ ਲੈਂਦਾ। ਪਰ ਮਹਾਰਾਜ ਜੀ ਕਹਿੰਦੇ ਜਦੋਂ ਪੰਗਤਾਂ ਦੇ ਵਿੱਚ ਦਾਨ ਵਰਤਾਇਆ ਜਾਂਦਾ, ਉਦੋਂ ਪੁੱਤਰ ਨੂੰ ਪਿੱਛੋਂ ਦੀ ਚੋਰੀ ਲਿਆ ਕੇ ਉਹ ਆਪਣੇ ਪੁੱਤਰ ਨੂੰ ਵਿੱਚ ਬਿਠਾ ਦਿੰਦਾ ਹੈ। ਪੰਚ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲੈ ਰਹਿ ਗਾਲਿਆ। ਮਹਾਰਾਜ ਜੀ ਕਹਿੰਦੇ ਪੰਜ ਸਿਆਣੇ ਪੁਰਸ਼ ਜਿਹੜੇ ਸਨ ਪੰਚ, ਪਿੰਡ ਦੇ ਪੰਚ ਸਨ ਜਿਹੜੇ, ਉਹ ਹੱਸਣ ਲੱਗੇ। ਉਹਨਾਂ ਨੇ ਦੇਖਿਆ ਕਿ ਤਪੇ ਨੇ ਬਾਹਰੋਂ ਤਾਂ ਕਿਹਾ ਕਿ ਮੈਂ ਕੁਝ ਲੈਣਾ ਨਹੀਂ, ਮੈਂ ਲੈਂਦਾ ਨਹੀਂ, ਬੜਾ ਤਪਸੀ ਹਾਂ, ਮੈਂ ਸਿਆਣਾ ਹਾਂ, ਤਪਵਾਨ ਆ। ਮਹਾਰਾਜ ਜਦੋਂ ਪਿੰਡ ਦੇ ਲੋਕਾਂ ਨੇ, ਮੋਹਰੀ ਲੋਕਾਂ ਨੇ, ਪੰਚਾਂ ਨੇ ਇਹਨੂੰ ਦੇਖਿਆ, ਸਤਿਗੁਰੂ ਜੀ ਕਹਿੰਦੇ ਉਹ ਹੱਸਣ ਲੱਗੇ ਕਿ ਤਪਾ ਦੇਖੋ ਪਿੱਛੋਂ ਦੀ ਆਣ ਕੇ ਆਪਣੇ ਪੁੱਤਰ ਨੂੰ ਵਿੱਚ ਬਿਠਾ ਰਿਹਾ। ਪੰਚ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲੈ। ਕਹਿੰਦੇ ਦੇਖੋ ਕਿੰਨਾ ਲੋਭੀ ਮਨੁੱਖ ਹੈ, ਕਿੰਨਾ ਲੋਭਧਾਰੀ ਹੈ, ਬਾਹਰੋਂ ਕੁਛ ਕੁਛ ਕਹਿੰਦਾ, ਅੰਦਰੋਂ ਕੁਛ ਕਮਾਉਂਦਾ ਹੈ। ਜਿੱਥੇ ਥੋੜਾ ਧਨ ਵੇਖੇ ਦੇ ਤਿੱਥੇ ਤਪਾ ਭਿੱਟੇ ਨਾਹੀ, ਧਨ ਬਹੁਤੇ ਡਿਠੇ ਤਪੇ ਧਰਮ ਹਾਰਿਆ। ਮਹਾਰਾਜ ਜੀ ਕਹਿੰਦੇ ਤਪਾ ਥੋੜੇ ਧਨ ਨੂੰ ਵੇਖ ਕੇ ਤਾਂ ਮੂੰਹ ਪਰਾ ਕਰ ਲੈਂਦਾ। ਮਹਾਰਾਜ ਜੀ ਕਹਿੰਦੇ ਜਦੋਂ ਬਹੁਤਾ ਧਨ ਪਤਾ ਲੱਗਦਾ ਨੀ ਕੀ ਮਿਲਦਾ, ਮਹਾਰਾਜ ਜੀ ਕਹਿੰਦੇ ਫਿਰ ਧਰਮਾ ਧਰਮ ਛੱਡ ਦਿੰਦਾ।
ਫਿਰ ਤਪਸਵੀ ਪੁਣਾ ਹਟ ਜਾਂਦਾ। ਮਹਾਰਾਜ ਜੀ ਕਹਿੰਦੇ ਫਿਰ ਧਰਮ ਤਿਆਗ ਕੇ ਭੱਜਦਾ, ਫਿਰ ਧਰਮ ਛੱਡ ਦਿੰਦਾ। ਜਿੱਥੇ ਥੋੜਾ ਧਨ ਵੇਖੇ ਤਪੈ ਤਪਾ ਭਿੱਟੇ ਨਾਹੀ। ਮਹਾਰਾਜ ਜੀ ਕਹਿੰਦੇ ਬਹੁਤੇ ਧਨ ਡਿਠੇ ਤਪੇ ਧਰਮ ਹਾਰਿਆ। ਕਹਿੰਦੇ ਬਹੁਤਾ ਧਨ ਜਿੱਥੇ ਨਜ਼ਰ ਆਉਂਦਾ ਉੱਥੇ ਫਿਰ ਧਰਮ ਨੂੰ ਛੱਡ ਦਿੰਦਾ। ਭਾਈ ਇਹੋ ਤਪਾ ਨਾ ਹੋਵੀ ਬਗਲਾ ਹੈ, ਵੈ ਸਾਧ ਜਨਾ ਵਿਚਾਰਿਆ। ਤੇ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਭਾਈ ਜਨੋ ਇਹ ਤਪਾ ਨਹੀਂ ਹੈ। ਸਤਿਗੁਰੂ ਜੀ ਸਮਝਾਉਂਦੇ ਹਨ ਲੋਕਾਂ ਨੂੰ, ਪ੍ਰਾਨੀ ਜੀਵਾਂ ਨੂੰ ਸਮਝਾ ਰਹੇ ਨੇ, ਕਹਿੰਦੇ ਭਾਈ ਇਹ ਬਾਹਰੋਂ ਭੇਖ ਹੈ, ਬਾਹਰੋਂ ਵਿਖਾਵਾ ਹੈ ਕਿ ਇਹ ਤਪਾ ਹੈ, ਬਹੁਤ ਤਪਸੀ ਹੈ ਮਨੁੱਖ। ਕਹਿੰਦੇ ਤੇ ਬਗਲਾ ਸਮਾਧੀ ਹੈ, ਜਿਵੇਂ ਬਗਲਾ ਇੱਕ ਲੱਤ ਚੱਕ ਕੇ ਖੜਾ ਰਹਿੰਦਾ ਹੈ, ਉਹ ਦੇਖਦਾ ਰਹਿੰਦਾ ਕਿ ਕਦੀ ਕੋਈ ਗੱਡੀ ਮੱਛੀ ਆਏ ਮੈਂ ਉਹਨੂੰ ਨਿਗਲਾਂ। ਕਹਿੰਦੇ ਤਪਾ ਵੀ ਇਸ ਤਰ੍ਹਾਂ ਹੈ, ਬਾਹਰੋਂ ਤਾਂ ਤਪਸੀ ਲੱਗਦਾ ਕਿ ਭਗਤ ਹੈ। ਮਹਾਰਾਜ ਜੀ ਕਹਿੰਦੇ ਅੰਦਰੋਂ ਪਰ ਸਾਧ ਨਹੀਂ ਹੈ। ਇਹਦੇ ਵਿਚਾਰ, ਇਹਦੀ ਬਿਰਤੀ ਜਿਹੜੀ ਉਹ ਸਾਧਾਂ ਵਾਲੀ ਨਹੀਂ, ਉਹ ਬਗਲੇ ਵਾਲੀ ਹੈ। ਕਹਿੰਦੇ ਬਾਹਰੋਂ ਭੇਖ ਹੈ ਇਹਦਾ ਤਪਸੀਆਂ ਵਾਲਾ। ਤੇ ਮਹਾਰਾਜ ਜੀ ਵਚਨ ਕਰਦੇ ਭਾਈ ਇਹ ਤਪਾ ਨਾ ਹੋਵੀ ਬਗਲਾ ਹੈ। ਕਹਿੰਦੇ ਬਗਲਾ ਬਿਰਤੀ ਵਾਲਾ ਮਨੁੱਖ ਹੈ, ਬਾਹਰ ਸਾਧ ਲੱਗਦਾ ਪਰ ਅੰਦਰੋਂ ਨਹੀਂ ਸਾਧ ਹੈ। ਸਤਿਪੁਰਖਾਂ ਕੀ ਤਪਾ ਨਿੰਦਾ ਕਰੇ, ਸੰਸਾਰੇ ਕੀ ਉਸਤਤੀ ਵਿੱਚ ਹੋਵੈ, ਇਤ ਦੁਖੇ ਤਪਾ ਦਜ ਮਾਰਿਆ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਦੀ ਤਾਂ ਨਿੰਦਿਆ ਕਰੀ ਜਾਂਦਾ, ਸਤ ਸਤਿਗੁਰਾਂ ਨਾਲ ਤੇ ਨੇ ਮੱਥਾ ਲਾਇਆ ਹੋਇਆ ਤਪੇ ਨੇ, ਫਿਰ ਤਪਸੀ ਕਾਹਦਾ? ਜਿਹੜਾ ਪਰਮੇਸ਼ਰ ਨੂੰ ਹੀ ਗਲਤ ਦੱਸੀ ਜਾਂਦਾ, ਪ੍ਰਭੂ ਦੇ ਨਾਲ ਹੀ ਜਿਹਦਾ ਵੈਰ ਹੈ, ਉਹਦੀ ਨਿੰਦਿਆ ਕਰੀ ਜਾਂਦਾ, ਉਹ ਤਪਸੀ ਥੋੜਾ ਹੋ ਸਕਦਾ, ਉਹ ਸਾਧ ਨਹੀਂ ਹੋ ਸਕਦਾ, ਮਹਾਂਪੁਰਸ਼ ਨਹੀਂ ਹੋ ਸਕਦਾ। ਤੇ ਮਹਾਰਾਜ ਜੀ ਕਹਿੰਦੇ ਸਤਿਪੁਰਖ ਕੀ ਨਿੰਦਾ ਤਪਾ ਨਿੰਦਾ ਕਰੇ। ਕਹਿੰਦੇ ਲੋਕਾਂ ਦੀ ਉਸਤਤ ਕਰੀ ਜਾਂਦਾ, ਸੰਸਾਰੀ ਲੋਕਾਂ ਨੂੰ ਵਡਿਆਈ ਜਾਂਦਾ ਕਿ ਇਹਨਾਂ ਤੋਂ ਬਹੁਤਾ ਧਨ ਇਕੱਠਾ ਕਰ ਲਾ। ਸਤਿਗੁਰਾਂ ਦੀ ਉਹ ਨਿੰਦਿਆ ਕਰਦਾ ਸੀ, ਪਿੰਡ 'ਚ ਰਹਿੰਦਾ ਹੋਇਆ ਸਤਿਗੁਰਾਂ ਦੀ ਉਹਨੇ ਨਿੰਦਿਆ ਕਰੀ ਜਾਣੀ, ਪਿੰਡ ਦੇ ਭੋਲੇ ਭਾਲੇ ਲੋਕਾਂ ਨੂੰ ਮਗਰ ਲਾਇਆ ਹੋਇਆ ਸੀ ਇਹ ਤਪੇ ਨੇ, ਤੇ ਪਿੰਡ ਦੇ ਲੋਕਾਂ ਦੀ ਉਸਤਤ ਕਰੀ ਜਾਣੀ ਕਿ ਪਿੰਡ ਦੇ ਮੈਨੂੰ ਧਨ ਦੇਈ ਜਾਣ, ਇਕੱਤਰ ਕਰੀ ਜਨੀ ਮਾਇਆ। ਤੇ ਮਹਾਂਪੁਰਸ਼ਾਂ ਦੀ ਮਹਾਰਾਜ ਜੀ ਕਹਿੰਦੇ ਨਿੰਦਿਆ ਕਰਦਾ, ਸਤ ਪਰਮੇਸ਼ਰ ਦੀ ਨਿੰਦਿਆ ਕਰਦਾ ਤਪਸੀ, ਫਲ ਮਹਾਰਾਜ ਜੀ ਕਹਿੰਦੇ ਕਿਵੇਂ ਮਿਲੇਗਾ? ਮਹਾਂਪੁਰਸ਼ਾਂ ਕੀ ਨਿੰਦਾ ਕਾ ਵੇਖ ਜੇ ਤਪੇ ਕੋ ਫਲ ਲੱਗਾ, ਮਹਾਰਾਜ ਜੀ ਬਚਨ ਕਰਦਾ ਸਭ ਗਿਆ ਤਪੇ ਕਾ ਘਾਲਿਆ। ਕਹਿੰਦੇ ਇਹਨੂੰ ਫਲ ਤਾਂ ਮਿਲਣਾ ਹੀ ਹੈ ਤਪਸੀ ਨੂੰ, ਇਹ ਤਪੇ ਨੂੰ ਫਲ ਮਿਲੇਗਾ। ਬਾਹਰ ਬਹੇ ਪੰਚਾਂ ਵਿੱਚ ਤਪਾ ਸਦਾਏ। ਮਹਾਰਾਜ ਜੀ ਕਹਿੰਦੇ ਪੰਜ ਲੋਕਾਂ ਦੇ ਪੰਚਾਂ ਦੇ ਵਿੱਚ ਸਿਆਣੇ ਪੁਰਸ਼ਾਂ ਦੇ ਬਹਿ ਕੇ ਤਪਾ ਸਦਾਂਦਾ, ਭਗਤ ਸਦਾਂਦਾ, ਤਪਸੀ ਸਦਾਂਦਾ, ਪਰ ਅੰਦਰ ਇਹਦੇ ਕੁਝ ਹੋਰ ਹੈ, ਅੰਦਰਲਾ ਕੁਝ ਅਸੀਂ ਤੱਕਿਆ ਨਹੀਂ। ਅੰਦਰ ਬਹਿ ਤਪਾ ਆਪ ਕਮਾਵੈ। ਮਹਾਰਾਜ ਜੀ ਕੇ ਅੰਦਰ ਬਹਿ ਕੇ ਪਾਪ ਕਰਦਾ, ਠੱਗਾਂ ਵਾਲੀ ਸੱਜ ਸੱਜਣ ਠੱਗ ਵਾਲੀ ਬਿਰਤੀ ਹੈ ਨਾ, ਬਗਲੇ ਵਾਲੀ ਬਗਲਾ ਕਿਹਾ ਮਹਾਰਾਜ ਕਹਿੰਦੇ ਬਗਲੇ ਵਾਲੀ ਬਿਰਤੀ ਰੱਖਦਾ। ਕਹਿੰਦੇ ਬਾਹਰੋਂ ਤਾਂ ਚਿੱਟਾ ਜਾਪਦਾ ਬਗਲਾ ਸੁੰਦਰ ਦਿਖਦਾ ਹੰਸ ਦੀ ਤਰ੍ਹਾਂ, ਪਰ ਅੰਦਰ ਬਿਰਤੀ ਉਹਦੀ ਡੱਡੀਆਂ ਮੱਛੀਆਂ ਤੱਕ ਹੀ, ਮਾਸ ਤੱਕ ਹੀ ਟਿਕੀ ਹੋਈ। ਹੰਸ ਵਾਲੀ ਬਿਰਤੀ ਥੋੜਾ, ਹੰਸ ਦੀ ਬਿਰਤੀ ਕੋਮਲ ਬਿਰਤੀ ਹੈ ਜਿਹੜੀ ਕਿ ਉਹ ਕਿਸੇ ਰੱਡੀ ਮੱਛੀ ਤੇ ਨਹੀਂ ਟਿਕਦੀ ਛੱਪੜਾਂ ਦੀ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਤਪੇ ਦਾ ਹਾਲ ਹੈ, ਅੰਦਰੋਂ ਪਾਪ ਜਿਹੜਾ ਇਹਦਾ ਬਾਹਰ ਆ ਜਾਣਾ ਇੱਕ ਦਿਨ। ਹਰ ਅੰਦਰਲਾ ਪਾਪ ਪੰਚਾਂ ਨੂੰ ਉੱਘਾ ਕਰ ਵਿਖਾਲਿਆ। ਮਹਾਰਾਜ ਜੀ ਕਹਿੰਦੇ ਇਹ ਗੱਲ ਹੋ ਗਈ, ਸਾਹਮਣੇ ਆ ਗਈ ਹੈ, ਇਹ ਇਹਦਾ ਅੰਦਰਲਾ ਪਾਪ ਜਿਹੜਾ ਉਘੜ ਗਿਆ। ਬਾਹਰੋਂ ਤਾਂ ਲੋਕਾਂ ਨੂੰ ਪ੍ਰਚਾਰ ਕਰਦਾ ਸੀ ਕਿ ਮੈਂ ਬਹੁਤਾ ਧਨ ਨਹੀਂ ਲੈਂਦਾ, ਮੈਂ ਮਾਇਆ ਨਹੀਂ ਲੈਂਦਾ, ਪਰ ਇਹਨੂੰ ਪਿੱਛੋਂ ਦੀ ਪੁੱਤਰ ਨੂੰ ਲਿਆ ਕੇ ਪੰਗਤ 'ਚ ਬਿਠਾਤਾ। ਬ੍ਰਾਹਮਣਾਂ ਦੀ ਕੀ ਮਾਇਆ ਮਿਲੇਗੀ, ਦੰਬੜੇ ਮਿਲਣਗੇ, ਇੱਥੋਂ ਮੋਹਰਾਂ ਇਕੱਠੀਆਂ ਮਿਲਣਗੀਆਂ ਸੋਨੇ ਦੀਆਂ। ਇਸ ਕਰਕੇ ਲਾਲਚ ਕਰ ਬੈਠਾ। ਉਹ ਪਿੰਡ ਵਾਲਿਆਂ ਦੇ ਸਾਹਮਣੇ ਉਹਦੀ ਜਿਹੜੀ ਅੰਦਰਲੀ ਬਿਰਤੀ ਸੀ ਨਾ ਪਾਪਾਂ ਵਾਲੀ, ਉਹ ਸਾਹਮਣੇ ਆ ਗਈ। ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਇਸ ਤਪੇ ਨੂੰ ਤਿੱਥੇ ਖੜ ਪਾਇਆ ਜਿੱਥੇ ਮਹਾ ਮਹਾ ਹਤਿਆਰਿਆ। ਮਹਾਰਾਜ ਜੀ ਫਿਰ ਬਚਨ ਕਰਦੇ ਹਨ ਅਖੀਰਲੀ ਮਹਾਰਾਜ ਜੀ ਕਹਿੰਦੇ ਧਰਮਰਾਜ ਵੀ ਫਿਰ ਹਦਾਇਤ ਕਰਦਾ ਹੈ ਐਸੇ ਬੰਦਿਆਂ ਵਾਸਤੇ, ਐਸੇ ਮਨੁੱਖਾਂ ਵਾਸਤੇ, ਐਸੇ ਲੋਭੀਆਂ ਵਾਸਤੇ, ਐਸੇ ਬਣਾਉਟੀ ਲੋਕਾਂ ਵਾਸਤੇ ਜਿਹੜੇ ਧਰਮ ਦੀ ਚਾਦਰ ਲੈ ਕੇ ਤੇ ਅੰਦਰ ਪਾਪਾਂ ਦਾ ਘੜਾ ਛਪਾਈ ਫਿਰਦੇ ਹਨ। ਮਹਾਰਾਜ ਜੀ ਕਹਿੰਦੇ ਉਹਨੂੰ ਧਰਮਰਾਜ ਵੀ ਨਹੀਂ ਬਖਸ਼ਦਾ ਫਿਰ। ਉਹ ਸੰਸਾਰ 'ਚ ਤਾਂ ਬਖਸ਼ੇ ਨਹੀਂ ਜਾਣੇ, ਸਤਿਗੁਰੂ ਜੀ ਕਹਿੰਦੇ ਦਰਗਾਹ ਵਿੱਚ ਵੀ ਬਖਸ਼ ਕੇ ਨਹੀਂ ਜਾਣੇ। ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਜਮਦੂਤਾਂ ਨੂੰ ਮਹਾਰਾਜ ਜੀ ਕਹਿੰਦੇ ਕਹਿ ਛੱਡਿਆ ਇਹਨੂੰ ਉੱਥੇ ਪਾਓ। ਬਚਨ ਕਰਦੇ ਨਾ ਮਹਾਰਾਜ ਜੀ, ਆਖ ਛੱਡਿਆ ਇਸ ਤਪੇ ਨੂੰ ਤਿੱਥੇ ਖੜ ਪਾਇਓ ਜਿੱਥੇ ਮਹਾ ਮਹਾ ਹਥਿਆਰਿਆ। ਆ ਧਰਮਰਾਜ ਜੀ ਮਹਾਰਾਜ ਜੀ ਕਹਿੰਦੇ ਉਹ ਵੀ ਕਹਿੰਦਾ ਯਮਦੂਤਾਂ ਨੂੰ ਇਹੋ ਜਿਹੇ ਨਰਕ 'ਚ ਇਹਨੂੰ ਸੱਟਿਓ ਜਿੱਥੇ ਮਹਾਂ ਪਾਪੀਆਂ ਨੂੰ ਸੱਟਿਆ ਜਾਂਦਾ, ਜਿੱਥੇ ਮਹਾਂ ਪਾਪੀ ਦੇ ਪਾਪੀ ਵੱਡੇ ਤੋਂ ਵੱਡੀ ਪਾਪੀਆਂ ਨੂੰ ਜਿੱਥੇ ਪਾਇਆ ਜਾਂਦਾ, ਉਸ ਨਰਕ ਦੇ ਵਿੱਚ ਇਹ ਤਪੇ ਨੂੰ ਸੱਟਣਾ ਚਾਹੀਦਾ। ਫਿਰ ਇਸ ਤਪੇ ਦੇ ਮੂੰਹ ਕੋਈ ਲੱਗੋ ਨਹੀਂ, ਇਹ ਸਤਿਗੁਰੂ ਹੈ ਫਟਕਾਰਿਆ। ਤੇ ਫਿਰ ਮਹਾਰਾਜ ਜੀ ਕਹਿੰਦੇ ਤਪੇ ਦੇ ਪਿੱਛੇ ਕੋਈ ਨਾ ਤੁਰੋ ਹੁਣ, ਇਹ ਮਹਾਰਾਜ ਦਾ ਫਟਕਾਰਿਆ ਹੋਇਆ ਗੁਰੂ ਅਮਰਦਾਸ ਦਾ। ਸਤਿਗੁਰੂ ਜੀ ਕਹਿੰਦੇ ਤਪੇ ਦੇ ਪਿੱਛੇ ਨਾ ਤੁਰੋ ਭਾਈ, ਇਹ ਤਪਾ ਸਤਿਗੁਰਾਂ ਦਾ ਫਟਕਾਰਿਆ ਹੋਇਆ ਹੈ। ਹਰ ਕੇ ਦਰ ਵਰਤਿਆ ਸੋ ਨਾਨਕ ਆਖ ਸੁਨਾਇਆ।
ਤੇ ਮਹਾਰਾਜ ਜੀ ਕਹਿੰਦੇ ਭਾਈ ਜੋ ਹਰੀ ਨੇ ਦਰਗਾਹ ਚੋਂ ਲਿਖਿਆ ਉਹੀ ਮੈਂ ਸਤਿਗੁਰੂ ਜੀ ਸੁਣਾਣਾ ਕਰਦੇ ਆ। ਨਾਨਕ ਹੇ ਨਾਨਕ, ਉਹੀ ਸੁਣਾਇਆ ਗਿਆ ਜੋ ਹਰੀ ਨੇ ਵਰਤਾਇਆ ਹੈ। ਮਹਾਰਾਜ ਜੀ ਕਹਿੰਦੇ ਸੱਚੀ ਗੱਲ ਹੈ, ਕੋਈ ਝੂਠ ਨਹੀਂ ਹੈ। ਕਹਿੰਦੇ ਜੋ ਨਾਨਕ ਅਕਾਲ ਪੁਰਖ ਨੇ, ਪਰਮਾਤਮਾ ਨੇ, ਹਰੀ ਨੇ ਦੱਸਿਆ, ਉਹੀ ਵਰਤਾਇਆ, ਉਹੀ ਸੁਣਾਇਆ ਗਿਆ ਹੈ। ਸੋ ਬੁਝੈ ਸੋ ਦਜ ਸੋ ਸਾਸ ਵਾਰਿਆ। ਮਹਾਰਾਜ ਜੀ ਕਹਿੰਦੇ ਉਹੀ, ਮਹਾਰਾਜ ਜੀ ਕਹਿੰਦੇ ਗੁਰਮੁਖ ਜਨੋ ਇਹਨੂੰ ਬੁੱਝ ਨਾ ਕਰੋ। ਇਹ ਮਹਾਰਾਜ ਜੀ ਕਹਿੰਦੇ ਜੋ ਸੱਚੇ ਮਾਲਕ ਨੇ ਵਰਤਾਇਆ ਉਹ ਸਭ ਸੱਚ ਹੈ। ਮਹੱਲਾ ਚੌਥਾ। ਅਗਲਾ ਸ਼ਬਦ ਸਤਿਗੁਰੂ ਜੀ ਆਰੰਭ ਕਰਦੇ ਹਨ। ਹਰ ਭਗਤਾ ਹਰ ਅਰਾਧਿਆ ਹਰ ਕੀ ਵਡਿਆਈ। ਭਗਤਾਂ ਨੇ ਮਹਾਰਾਜ ਜੀ ਕਹਿੰਦੇ ਉਹਨੂੰ ਅਰਾਧਨਾ ਕੀਤਾ। ਉਹਨਾਂ ਦੇ ਵਿੱਚ ਬਣਾਉਟੀਪਨ ਨਹੀਂ ਹੁੰਦਾ ਸਤ ਭਗਤਾਂ ਦੇ। ਉਹਨਾਂ ਉਹ ਸੱਚੇ ਪੁਰਖ ਦੀ, ਉਹ ਸੰਸਾਰ ਦੀਆਂ ਵਡਿਆਈਆਂ ਥੋੜਾ ਕਰਦੇ ਹਨ, ਬਣਾਉਟੀ ਲੋਕਾਂ ਦੀਆਂ। ਉਹ ਭਗਤ ਜਨ ਸਤਪੁਰਸ਼ ਸਤਿਗੁਰੂ ਜੀ ਕਹਿੰਦੇ ਉਹ ਸੱਚੇ ਹਰੀ ਦੀਆਂ ਹੀ ਵਡਿਆਈਆਂ ਸੋਭਾ ਕਰਦੇ ਹਨ। ਹਰ ਕੀਰਤਨ ਭਗਤ ਨਿਤ ਗਾਵਨੇ, ਹਰ ਨਾਮ ਸਖਾ ਸੁਖਦਾਈ। ਮਹਾਰਾਜ ਜੀ ਕਹਿੰਦੇ ਉਹ ਕੀਰਤੀ ਗਾਉਂਦੇ ਹਨ, ਹਰੀ ਦੀ ਕੀਰਤਨ ਨੂੰ ਗਾਣਾ ਕਰਦੇ ਹਨ ਜੀਭਾ ਰਾਹੀਂ। ਕਹਿੰਦੇ ਉਹਦੀਆਂ ਵਡਿਆਈਆਂ ਨੂੰ ਗਾਣਾ ਕਰਦੇ ਹਨ। ਕੀਰਤਨ ਭਗਤ ਨਿਤ ਗਾਵਦੇ, ਕਿਉਂਕਿ ਉਹਨਾਂ ਦਾ ਨਿਤ ਕਰਮ ਹੁੰਦਾ, ਨਿਤਾਪਤੀ ਉਹਨਾਂ ਦਾ ਕਰਮ ਹੁੰਦਾ ਹੈ ਕਿ ਉਹ ਗਾਉਂਦੇ ਹਨ। ਹਰ ਨਾਮ ਸੁਖਦਾਈ, ਕਿਉਂਕਿ ਉਹਨਾਂ ਨੂੰ ਨਾਮ ਚੋਂ ਹੀ ਸੁੱਖ ਮਿਲਦਾ ਹੈ। ਹਰ ਭਗਤਾਂ ਨੂੰ ਨਿਤ ਨਾਵੇਂ ਕੀ ਵਡਿਆਈ ਬਖਸ਼ਿਅਨ ਨਿਤ ਚੜੇ ਸਵਾਈ। ਮਹਾਰਾਜ ਜੀ ਕਹਿੰਦੇ ਭਗਤਾਂ ਨੂੰ ਇਹ ਸੋਭਾ ਵਡਿਆਈ ਮਿਲਦੀ ਹੈ। ਹਰ ਭਗਤਾਂ ਨੂੰ ਨਿਤ ਨਾਵੇਂ ਕੀ ਵਡਿਆਈ ਬਖਸ਼, ਨਿਤਾ ਪ੍ਰਤੀ ਉਹ ਨਾਮ ਜਪਦੇ ਹਨ ਤੇ ਨਾਮ ਦੇ ਵਿੱਚ ਵੀ ਵਡਿਆਈਆਂ ਸ਼ੁਭ ਗੁਣ ਮਹਾਰਾਜ ਜੀ ਕਹਿੰਦੇ ਸੁੱਖ ਲੈਂਦੇ ਹਨ। ਨਿਤ ਚੜ੍ਹੇ ਸਵਾਈ, ਨਿਤਾ ਪ੍ਰਤੀ ਸਵਾਈ ਚੜ੍ਹਦੀ ਜਾਂਦੀ ਹੈ, ਉਹਨਾਂ ਦੀ ਚੜ੍ਹਦੀ ਕਲਾ ਹੁੰਦੀ ਹੈ। ਹਰ ਭਗਤਾਂ ਨੂੰ ਥਿਰ ਘਰੀ ਬਹਾਲਿਅਨ ਆਪਣੀ ਪੈਜ ਰਖਾਈ। ਮਹਾਰਾਜ ਜੀ ਕਹਿੰਦੇ ਹਰੀ ਦੇ ਭਗਤਾਂ ਨੂੰ ਥਿਰ ਘਰੀ ਬਹਾਲਿਅਨ। ਮਹਾਰਾਜ ਜੀ ਕਹਿੰਦੇ ਆਪਣੀ ਉਹ ਆਪ ਹੀ ਉਹਨਾਂ ਦੀ ਪੈਜ ਰੱਖਣਾ ਕਰਦਾ ਹਰੀ ਪਰਮੇਸ਼ਰ। ਨਿੰਦਕਾ ਪਾਸੋਂ ਹਰ ਲੇਖਾ ਮੰਗਸੀ ਬਹੁ ਦੇ ਸਜਾਈ। ਫਿਰ ਅਗਲੀ ਤੁਕ ਨਿੰਦਕਾਂ ਬਾਰੇ ਮਹਾਰਾਜ ਜੀ ਚਾਰਨ ਕਰਦੇ ਹਨ। ਕਹਿੰਦੇ ਭਗਤਾਂ ਨੂੰ ਵਡਿਆਈ ਦਿੰਦਾ, ਰੱਖਿਆ ਕਰਦਾ ਹੈ, ਨਿੰਦਕਾਂ ਦੀ ਮਹਾਰਾਜ ਜੀ ਕਹਿੰਦੇ ਪਾਸੋਂ ਲੇਖਾ ਮੰਗਦਾ, ਕਿਉਂਕਿ ਉਹ ਲੇਖਾ ਜਾਂ ਚਿੱਠਾ ਬਣੀ ਜਾਂਦਾ। ਨਿੰਦਿਆ ਈਰਖਾ ਕਰ ਕਰਕੇ ਉਹ ਲੇਖਾ ਤਾਂ ਦੇਣਾ ਪੈਣਾ। ਭਗਤਾਂ ਦਾ ਲੇਖਾ ਚੁਕਾ ਖਤਮ ਹੋ ਜਾਂਦਾ, ਨਿੰਦਕਾਂ ਦੀ ਪੰਡ ਸਿਰ ਤੇ ਵੱਜ ਜਾਂਦੀ ਹੈ ਲੇਖੇ ਦੀ, ਉਹਨਾਂ ਨੂੰ ਦਰਗਾਹ ਵਿੱਚ ਸਜ਼ਾ ਮਿਲਦੀ ਹੈ। ਜਿਹਾ ਨਿੰਦਕ ਆਪਣੇ ਜਾਏ ਕਮਾਏ ਕਮਾਵੰਦੇ ਤੇ ਉਹ ਫਲ ਪਾਈ। ਮਹਾਰਾਜ ਜੀ ਕਹਿੰਦੇ ਜਿਵੇਂ ਦੀ ਕੋਈ ਕਮਾਈ ਕਰਦਾ ਨਾ, ਜਾਂ ਨਿੰਦਕ ਆਪਣੇ ਜੀ ਕਮਾਵੰਦੇ, ਕਹਿੰਦੇ ਜੇ ਉਹਦੇ ਜੀ ਆਤਮਾ ਕਮਾਂਦੀ ਹੈ ਤੇ ਉਹ ਫਲ ਪਾਈ, ਕਹਿੰਦਾ ਉਹ ਜੇ ਉਹਨੂੰ ਫਲ ਪਾਣਾ ਪੈਂਦਾ ਹੈ। ਅੰਦਰ ਕਮਾਣਾ ਸਰ ਪਰ ਉਗੜੈ, ਭਾਵੇਂ ਕੋਈ ਬੈ ਧਰਤੀ ਵਿੱਚ ਕਮਾਈ। ਮਹਾਰਾਜ ਜੀ ਕਹਿੰਦੇ ਭਾਵੇਂ ਲੁੱਕ ਛਿਪ ਜਾਵੇ, ਧਰਤੀ ਵਿੱਚ ਵੀ ਟੋਇਆ ਪੱਟ ਕੇ ਲੁੱਕ ਜੇ, ਅੰਦਰ ਕਮਾਣਾ, ਅੰਦਰ ਵੜ ਕੇ ਵੀ ਕੋਈ ਪਾਪ ਕਮਾਈ ਜਨਾ ਲੁੱਕ ਛਿਪ ਕੇ, ਧਰਤੀ ਵਿੱਚ ਟੋਇਆ ਕੱਢ ਕੇ ਲੁੱਕ ਛਿਪ ਕੇ ਪਾਪ ਕਰੀ ਜਾਏ। ਮਹਾਰਾਜ ਜੀ ਕਹਿੰਦੇ ਫਿਰ ਵੀ ਲੱਭ ਲੈਣਾ ਉਹਨੇ ਮਾਲਕ ਨੇ। ਅੰਦਰ ਕਮਾਣਾ ਸਰ ਪਰ ਉਗੜੈ। ਮਹਾਰਾਜ ਜੀ ਕਹਿੰਦੇ ਉਗੜ ਆਉਣਾ ਪਾਪ, ਜਿੰਨਾ ਮਰਜ਼ੀ ਕਮਰਿਆ ਬੰਦ ਕਰਕੇ ਟੋਇਆ ਪੱਟ ਕੇ ਵੀ ਬਹਿ ਕੇ ਕਰੀ ਜਾਈਏ। ਮਹਾਰਾਜ ਜੀ ਇੱਥੇ ਜਵਾਬ ਦੇ ਰਹੇ ਹਨ, ਕਹਿੰਦੇ ਨਿੰਦਕਾਂ ਪਾਸੋਂ ਮਹਾਰਾਜ ਜੀ ਕਹਿੰਦੇ ਉਹ ਲੇਖਾ ਤਾਂ ਮੰਗਿਆ ਜਾਣਾ, ਅੰਦਰ ਕਮਾਣਾ ਸਰ ਪਰ ਉਗੜੈ, ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ। ਕਹਿੰਦੇ ਧਰਤੀ ਦੇ ਅੰਦਰ ਵੀ ਵੜ ਜਾਵੇ ਕੋਈ ਐਸੀ, ਜਿਹੜਾ ਪਾਪ ਕੀਤਾ ਉਹ ਛੁਪਿਆ ਨਹੀਂ ਰਹਿੰਦਾ। ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ। ਮਹਾਰਾਜ ਜੀ ਕਹਿੰਦੇ ਜਨ ਹੇ ਨਾਨਕ, ਉਹ ਵੱਡੇ ਦੀ ਵਡਿਆਈ ਵੇਖ ਕੇ ਉਹ ਮਾਲਕ ਖੁਸ਼ ਹੁੰਦਾ ਹੈ। ਜੇ ਕੋਈ ਉਹਦੀ ਵਡਿਆਈ ਨੂੰ ਕਰਨਾ ਕਰਦਾ, ਹਰੀ ਉਹਦੇ ਤੋਂ ਪ੍ਰਸੰਨ ਹੋ ਜਾਂਦੇ ਹਨ। ਉਹ ਹਰੀ ਦੀਆਂ ਐਸੀਆਂ ਵਡਿਆਈਆਂ ਨੇ। ਪੌੜੀ ਮਹੱਲਾ ਪੰਜਵਾਂ। ਪੌੜੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਬਚਨ ਕਰਦੇ ਹਨ, ਭਗਤ ਜਨਾਂ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕਰੀਐ। ਪਾਤਸ਼ਾਹ ਜੀ ਕਹਿੰਦੇ ਭਗਤਾਂ ਦਾ ਭਾਈ ਉਹ ਰਾਖਾ ਆਪ ਹੈ, ਪਾਪੀ ਕੁਝ ਨਹੀਂ ਉਹਨਾਂ ਦਾ ਵਿਗਾੜ ਸਕਦੇ, ਪਾਪੀਆਂ ਦੇ ਹੱਥ 'ਚ ਕੁਝ ਨਹੀਂ ਹੈ ਕਿ ਭਗਤਾਂ ਨੂੰ ਸਜ਼ਾ ਦੇ ਦੇਣ ਜਾਂ ਭਗਤਾਂ ਦੇ ਵਿਰੁੱਧ ਬੋਲ ਕੇ ਭਗਤਾਂ ਦੀ ਹਾਨੀ ਹੋ ਜਾਵੇ। ਮਹਾਰਾਜ ਜੀ ਕਹਿੰਦੇ ਭਗਤਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂ ਹਰੀ ਉਹਨਾਂ ਦੇ ਨਾਲ ਖੜਾ, ਤੇ ਪਾਪੀ ਜਿਹੜੇ ਉਹਨੂੰ ਕੁਝ ਨਹੀਂ ਕਰ ਸਕਦੇ। ਗੁਮਾਨ ਕਰੇ ਮੂੜ ਗੁਮਾਨੀਆਂ ਵਿਸ ਖਾਧੀ ਮਰੀਐ। ਕਹਿੰਦੇ ਗੁਮਾਨ ਕਰਦੇ ਨੇ ਗੁਮਾਨੀ ਪੁਰਸ਼, ਜਿਹੜੇ ਗੁਮਾਨੀ ਹੁੰਦੇ ਨੇ ਉਹ ਬਹੁਤ ਗੁਮਾਨ ਕਰਦੇ ਨੇ ਆਪਣੇ ਦੇ ਕਿ ਮੇਰੇ ਵਰਗਾ ਕੌਣ ਹੈ। ਉਹਨਾਂ ਨੂੰ ਗੁਮਾਨ ਹੁੰਦਾ, ਅੰਦਰ ਹਉਮੈ ਹੁੰਦੀ ਹੈ, ਉਹ ਵੱਧਦੀ ਜਾਂਦੀ ਹੈ ਦਿਨਾਂ ਪ੍ਰਤੀ। ਵਿਸ ਖਾਧੀ ਮਾਰੀਏ, ਕਹਿੰਦੇ ਜਿਵੇਂ ਵਿਸ਼ ਹੈ ਨਾ ਜਿਹੜਾ, ਜੋ ਖਾ ਲਈਏ ਉਹ ਫਿਰ ਮਰਨਾ ਤਾਂ ਹੈ ਹੀ ਹੈ। ਵਿਸ਼ ਅੰਦਰ ਇਕੱਠਾ ਹੋਈ ਜਾਂਦਾ, ਇੱਕ ਦਿਨ ਤਾਂ ਉਹ ਵਿਸ਼ ਦਾ ਜ਼ਹਿਰ ਜ਼ਹਿਰ ਜਿਹੜਾ ਜਿਹੜਾ ਵਿਸ਼ ਉਹਨੇ ਸਰੀਰ ਤੇ ਅਸਰ ਕਰਨਾ ਹੀ ਹੈ, ਮਨੁੱਖ ਨੇ ਮਰਨਾ। ਇਸੇ ਤਰ੍ਹਾਂ ਗੁਮਾਨੀ ਮਨੁੱਖ ਜਿਹੜਾ ਹੈ ਉਹ ਗੁਮਾਨ ਕਰਦਾ ਹੋਇਆ ਹੀ ਜ਼ਹਿਰ ਇਕੱਠਾ ਕਰੀ ਜਾਂਦਾ। ਆਏ ਲਗੇ ਨੀ ਦੇਹ ਥੋੜੈ ਜਿਉ ਪੱਕਾ ਖੇਤ ਲੁਣੀਐ। ਇਹ ਮਹਾਰਾਜ ਜੀ ਦੇਖੋ ਜਵਾਬ ਦਿੰਦੇ ਹਨ ਅਖੀਰਲੀਆਂ ਤੁਕਾਂ 'ਚ, ਕਹਿੰਦੇ ਉਹ ਦਿਨ ਫਿਰ ਥੋੜੇ ਆ ਜਾਂਦੇ ਹਨ। ਆਏ ਲੱਗੇ ਨੀ ਦੇਹ ਥੋੜਾ, ਦੇਹ ਤੋਂ ਭਾਵ ਕੀ ਦਿਨ, ਕਹਿੰਦੇ ਥੋੜੇ ਦਿਨ ਹੀ ਬਾਕੀ ਹਨ ਭਾਈ। ਜਿਵੇਂ ਖੇਤ ਬੀਜਿਆ ਇੱਕ ਦਿਨ ਤਾਂ ਉਹਨੇ ਪੱਕਣਾ ਹੀ ਹੈ, ਖੇਤੀ ਬੀਜੀ ਹੈ ਨਾ, ਉਹਨੇ ਸਮੇਂ ਤੇ ਪੱਕਣਾ ਹੀ ਹੈ, ਉਹ ਵੱਢੀ ਜਾਣੀ ਹੈ। ਕਹਿੰਦੇ ਪੱਕਾ ਹੋਇਆ ਖੇਤ ਤਾਂ ਲੂਣਾ ਹੋਣਾ ਹੀ ਹੈ, ਇੱਕ ਦਿਨ ਵੱਢਿਆ ਹੀ ਜਾਣਾ ਹੈ। ਜਿਹੜਾ ਬੀਜਿਆ ਮਹਾਰਾਜ ਜੀ ਕਹਿੰਦੇ ਉਹ ਦੇਹ ਵੱਢਣਾ ਪੈਣਾ ਹੈ। ਜੇ ਕਰਮ ਕਮਾਵੰਦੇ ਤੇ ਵੇਹੋ ਭਣੀਐ। ਮਹਾਰਾਜ ਜੀ ਕਹਿੰਦੇ ਜਿਵੇਂ ਦੇ ਭਾਈ ਕਰਮ ਕਮਾਈ ਦੇ ਨਾ ਤਿਵੇਂ ਦਾ ਹੀ ਉਹਦਾ ਫਲ ਪਾਈਦਾ ਹੈ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਨੀਐ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਫਿਰ ਬੇਨਤੀ ਕਰਦੇ ਹਨ, ਜਨ ਨਾਨਕ, ਹੇ ਨਾਨਕ, ਉਹ ਪਰਮੇਸ਼ਰ ਖਸਮ ਵੱਡਾ ਹੈ, ਸਮਰੱਥ ਹੈ, ਉਹ ਸਾਰਾ ਦਾ ਮਾਲਕ ਹੈ, ਧਨੀਏ ਭਾਵ ਹਰ ਜਗ੍ਹਾ ਤੇ ਉਹਦਾ ਪਰਮੇਸ਼ਰ ਦਾ ਖਿਆਲ ਹੈ। ਕਹਿੰਦੇ ਉਹਦੀ ਬੰਦਗੀ ਕਰੋ। ਪਾਤਸ਼ਾਹ ਜੀ ਕਹਿੰਦੇ ਇਹ ਨਾਨਕ, ਉਹ ਖਸਮ ਵੱਡਾ ਹੈ, ਉਹ ਸਮਰੱਥ ਹੈ, ਸਾਰਿਆਂ ਦਾ ਉਹ ਮਾਲਕ ਹੈ, ਉਹਦੇ ਤੇ ਟੇਕ ਭਰੋਸਾ ਬੰਨ, ਉਹਦੀ ਭਗਤੀ, ਉਹਦਾ ਸਿਮਰਨ ਕਰ। ਇਹ ਭਾਈ ਅੱਜ ਦੇ ਸ਼ਬਦ ਦੀ, ਸ਼ਲੋਕ ਦੀ ਪੌੜੀ ਦੀ ਵਿਚਾਰ ਹੈ। ਪਾਤਸ਼ਾਹ ਜੀ ਤਪੇ ਬਾਰੇ ਵਰਣਨ ਕਰਦੇ ਹੋਏ ਬਨਾਉਟੀ ਲੋਕ ਹਨ ਜਿਹੜੇ, ਉਹਨਾਂ ਬਾਰੇ ਵਰਣਨ ਕਰਦੇ ਹਨ ਤੇ ਭਗਤੀ ਦੀ ਮਹਿਮਾ ਦਰਸਾਉਂਦੇ ਹਨ। ਪਾਤਸ਼ਾਹ ਜੀ ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।